ਮਾਛੀਵਾੜਾ ਸਾਹਿਬ ਬਲੀ ਬੇਗ ਬਸਤੀ ਵਿੱਚ ਬੀਤੀ ਰਾਤ ਇੱਕ ਝੁੱਗੀ ਵਿੱਚ ਅੱਗ ਲੱਗਣ ਕਾਰਨ ਉਸ ਵਿੱਚ ਸੁੱਤੇ ਤਿੰਨ ਬੱਚੇ ਸਬਨਮ, ਵਿਸ਼ਾਲ ਤੇ ਗੋਪਾਲ ਅਤੇ ਉਹਨਾਂ ਦੇ ਪਿਤਾ ਇੰਦਰ ਸਾਹਨੀ ਬੁਰੀ ਤਰ੍ਹਾਂ ਝੁਲਸ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬੱਚਿਆਂ ਦੀ ਮਾਂ ਸੁਨੀਤਾ ਦੇਵੀ ਨੇ ਦੱਸਿਆ ਕਿ ਉਹ ਰੋਟੀ ਪਕਾਉਣ ਤੋਂ ਬਾਅਦ ਆਪਣੇ ਪਰਿਵਾਰ ਸਮੇਤ ਸੌਂ ਗਏ ਸਨ। ਉਸਨੇ ਦੱਸਿਆ ਕਿ ਉਹ ਉਸ ਦੇ ਪਤੀ ਅਤੇ ਝੁੱਗੀ ਵਿੱਚ ਸੁੱਤੇ ਪਏ ਸਨ। ਸੁਨੀਤਾ ਦੇਵੀ ਨੇ ਦੱਸਿਆ ਕਿ ਉਸ ਦਾ ਪਤੀ ਖੇਤਾਂ ਵਿੱਚ ਫਸਲਾਂ ਤੇ ਸਪਰੇਅ ਕਰਨ ਦਾ ਕੰਮ ਕਰਦਾ ਏ ਅਤੇ ਉਸ ਦੇ ਸਪਰੇਅ ਵਾਲਾ ਪੰਪ ਚੁੱਲ੍ਹੇ ਦੇ ਨੇੜੇ ਰੱਖ ਦਿੱਤਾ। ਸ਼ੰਕਾ ਕੀਤੀ ਜਾ ਰਹੀ ਹੈ ਕਿ ਚੁੱਲ੍ਹੇ ਦੀ ਰਾਖ ਤੋਂ ਪੰਪ ਵਿੱਚ ਪਏ ਪੈਟਰੋਲ ਨੂੰ ਅੱਗ ਲੱਗ ਗਈ, ਜਿਸ ਨੇ ਸਾਰੀ ਝੁੱਗੀ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਸੁਨੀਤਾ ਦੇਵੀ ਦੇ ਤਿੰਨ ਬੱਚੇ ਜੋ ਪਿਛਲੇ ਕਮਰੇ 'ਚ ਪਏ ਸਨ, ਉਹ ਅੱਗ ਦੀ ਲਪੇਟਾਂ ਵਿੱਚ ਘਿਰ ਗਏ ਅਤੇ ਧੂੰਏਂ ਕਾਰਨ ਉਹ ਬੇਹਾਲ ਹੋ ਗਏ ਅਤੇ ਬੜੀ ਮੁਸ਼ੱਕਤ ਤੋਂ ਬਾਅਦ ਉਹਨਾਂ ਨੂੰ ਬਾਹਰ ਕੱਢਿਆ ਗਿਆ। ਹਾਦਸੇ ਵਿੱਚ ਤਿੰਨ ਬੱਚੇ ਸਬਨਮ, ਵਿਸ਼ਾਲ, ਗੋਪਾਲ ਅਤੇ ਉਹਨਾਂ ਦੇ ਪਿਤਾ ਇੰਦਰ ਸਾਹਨੀ ਝੁਲਸੇ ਗਏ, ਜਿਨ੍ਹਾਂ ਨੂੰ ਇਲਾਜ ਲਈ ਪਹਿਲਾਂ ਸਮਰਾਲਾ ਹਸਪਤਾਲ ਵਿੱਚ ਲਿਆਂਦਾ, ਪਰ ਹਾਲਤ ਗੰਭੀਰ ਦੇਖਦਿਆਂ ਪੀਜੀਆਈ ਰੈਫਰ ਕਰ ਦਿੱਤਾ। ਮਾਛੀਵਾੜੇ ਤੋਂ ਰਾਜਦੀਪ ਸਿੰਘ ਅਲਵੇਲਾ ਦੀ ਰਿਪੋਰਟ।
सुनीता देवी।
तो
रात के पता नहीं बारह बजे हमें सारा अंदर पैया, पता नहीं कैसे आग लाग गया नहीं लाग गया।
अच्छा।
जब देखिया धुइयाँ हुआ तब सारा निकलिया, तब सारा आदमी आया, तब से पानी मिझा मिझा के अथी करिए।
अच्छा। हम्म। कितने बच्चे तुम्हारी आग में झुलसे हुए थे?
तीन बच्चे हैं जी।
तीन बच्चे, एक शबनम, एक गोपाल, एक विशाल।
क्या क्या नाम है उनका? अच्छा, आपके घर वाले का क्या नाम है?
इंदल सानी।
उसको भी जख्मी हुआ है?
हाँ जी।
हाँ जी।
किसने बचाया फिर आपको वहाँ पर आते हुए?
हम लोग बचाए सर।
ये सब बचाया।
सर हम लोग तो सोए हुए थे, बारह बजे के रात बात है, तो आ, अचानक आवाज़ हुई, हम लोग बाहर निकले तो देखे कि जो आग लगी हुई थी। फिर हम लोग आग बुझाए, उसके बाद अंदर जाके बच्चे को निकाले, बच्चे को निकाल के उसको सेवा पानी किए, तो डॉक्टर के पास लेके फिर ये लोग आगे बढ़े।
बच्चे कितने झुलसे हुए हैं? क्या क्या झुलसे बच्चे?
बच्चे को झुलसे हुए नहीं है, धुआं से वैसे है और थोड़ा मरा मोटा ये सब है जो झुलस फुलस गए हुए हैं।
धुआं।
Doctor Raman, Samrala sub district hospital. ਇਹ ਹਾਂਜੀ ਹਾਂਜੀ ਇਹ ਸਾਡੇ ਕੋਲ ਰਾਤ ਢਾਈ ਵਜੇ ਅਰਾਊਂਡ ਤਿੰਨ ਬੱਚਿਆਂ ਨੂੰ ਲੈ ਕੇ ਆਏ ਸੀਗੇ। ਇੱਕ ਮਾਈਗ੍ਰੈਂਟ ਲੇਬਰ ਸੀ, ਉਹਨਾਂ ਦੀ ਝੁੱਗੀ 'ਚ ਅੱਗ ਲੱਗ ਗਈ। ਬੱਚਿਆਂ ਦੀ ਉਮਰ ਸੀਗੀ ਛੇ ਸਾਲ, ਪੰਜ ਸਾਲ ਤੇ ਚਾਰ ਸਾਲ। ਉਹਨਾਂ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਲੈ ਕੇ ਆਏ ਸੀਗੇ ਤੇ ਸਾਹ ਲੈਣ 'ਚ ਤਕਲੀਫ ਸੀਗੀ। ਜਦੋਂ ਉਹ ਪਹੁੰਚੇ, ਉਹਨਾਂ ਦੀ ਜਿਹੜੀ ਆਕਸੀਜਨ ਲੈਵਲ ਆ ਅਰਾਊਂਡ ਛਿਆਸੀ, ਚੁਰਾਸੀ ਸੀਗਾ। ਉਹਨਾਂ ਨੂੰ ਜਲਦੀ ਇੱਥੇ ਜੋ ਐਮਰਜੈਂਸੀ ਟਰੀਟਮੈਂਟ ਆ, ਬ੍ਰੋਂਕੋਡਾਇਲੇਟਰ ਪਲੱਸ ਆਕਸੀਜਨ ਸਪੋਰਟ ਦੇ ਕੇ ਉਹਨਾਂ ਨੂੰ ਸਟੇਬਲਾਈਜ਼ ਕਰਕੇ ਪੇਸ਼ੈਂਟਸ ਨੂੰ ਤੇ ਕੋਰੇ ਕੌਂਸ਼ੀਅਸ ਲੈਵਲ ਉਹਨਾਂ ਦਾ ਅਚੀਵ ਹੋ ਗਿਆ ਸੀ ਤੇ ਫਰਦਰ ਮੈਨੇਜਮੈਂਟ ਲਈ ਇਹਨਾਂ ਨੂੰ ਡਿਸਟ੍ਰਿਕਟ ਹਸਪੀਟਲ ਭੇਜਤਾ ਸੀਗਾ। ਇਹ ਮਾਛੀਵਾੜਾ ਸਾਹਿਬ ਦੇ ਕੋਲ ਸਾਡੇ ਕੋਲੋਂ ਆਏ ਸੀਗੇ। ਅ, ਉਹਨਾਂ ਦੇ ਅਚਾਨਚੱਕ ਝੁੱਗੀ ਨੂੰ ਅੱਗ ਲੱਗ ਗਈ ਸੀ ਜਿੱਥੇ ਰਹਿੰਦੇ ਸੀ।
ਤੇ ਨਾਮ ਕੀ ਬੱਚਿਆਂ ਦੇ?
ਬੱਚਿਆਂ ਦਾ ਨਾਮ, ਇੱਕ ਬੱਚੇ ਦਾ ਨਾਮ ਵਿਸ਼ਾਲ ਆ ਲੜਕਾ, ਇੱਕ ਲੜਕੀ ਆ ਸ਼ੁਭਨਮ ਆ, ਠੀਕ ਹੈ, ਇੱਕ ਦਾ ਗੋਪਾਲ ਹੈ।
ਠੀਕ ਹੈ ਡਾਕਟਰ।
गोपाल।
ਇਹ ਰੈਫਰ ਕਿੱਥੇ ਕੀਤੇ ਨੇ ਜੀ?
ਡਿਸਟ੍ਰਿਕਟ ਹਸਪੀਟਲ ਲੁਧਿਆਣੇ 'ਚ।
ਠੀਕ ਹੈ, ਠੀਕ।